ਅੰਮ੍ਰਿਤਸਰ ਟਰੈਫਿਕ ਪੁਲਿਸ ਵੱਲੋਂ ਟਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ, ਪਰ ਸ਼ਹਿਰ ਨਿਵਾਸੀ ਟਰੈਫਿਕ ਪੁਲਿਸ ਵੱਲੋਂ ਦਿੱਤੀਆਂ ਗਈਆਂ ਹਿਦਾਇਤਾਂ ਦੀ ਪਾਲਣਾ ਨਹੀਂ ਕਰ ਰਹੇ। ਤਾਜ਼ਾ ਤਸਵੀਰ ਅਸ਼ੋਕਾ ਚੌਂਕ ਤੋਂ ਸਾਹਮਣੇ ਆਈ, ਜਿੱਥੇ ਲੋਕ ਗਲਤ ਢੰਗ ਨਾਲ ਰੋਂਗ ਸਾਈਡ ਵਾਹਨ ਚਲਾ ਰਹੇ ਸਨ। ਸੋ ਟਰੈਫਿਕ ਪੁਲਿਸ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਜੋ ਲੋਕ ਰੋਂਗ ਸਾਈਡ ਵਾਹਨ ਚਲਾ ਰਹੇ ਹਨ, ਉਹਨਾਂ ਉੱਪਰ ਕਾਰਵਾਈ ਕਰਨੀ ਚਾਹੀਦੀ ਹੈ। ਨਾਲ ਹੀ ਸ਼ਹਿਰ ਨਿਵਾਸੀਆਂ ਨੂੰ ਵੀ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਜੋ ਟਰੈਫਿਕ ਪੁਲਿਸ ਵੱਲੋਂ ਨਿਯਮ ਬਣਾਏ ਗਏ ਹਨ, ਉਹਨਾਂ ਦੀ ਪਾਲਣਾ ਕੀਤੀ ਜਾਵੇ।
ਅੰਮ੍ਰਿਤਸਰ ਟਰੈਫਿਕ ਪੁਲਿਸ ਵੱਲੋਂ ਵੱਖ-ਵੱਖ ਉਪਰਾਲੇ ਕੀਤੇ ਜਾਂਦੇ ਤਾਂ ਜੋ ਕਿ ਅੰਮ੍ਰਿਤਸਰ ਦਾ ਟਰੈਫਿਕ ਸੁਚਾਰੂ ਢੰਗ ਨਾਲ ਚੱਲ ਸਕੇ। ਪਰ ਤਸਵੀਰਾਂ ਮੈਂ ਤੁਹਾਨੂੰ ਇੱਕ ਵਾਰ ਜ਼ਰੂਰ ਸਾਂਝੀਆਂ ਕਰਾਂ। ਇਸ ਵੇਲੇ ਅਸੀਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਅਸ਼ੋਕਾ ਟਾਕੀ ਚੌਂਕ ਜਿਹਨੂੰ ਕਹਿੰਦੇ, ਉਹਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀ ਜਾ ਰਹੀਆਂ। ਇੱਕ ਰਸਤਾ ਜਿਹੜਾ ਕਿ ਰੇਲਵੇ ਸਟੇਸ਼ਨ ਤੋਂ ਸਿੱਧਾ ਆਉਂਦਾ ਅਤੇ ਉਸ ਤੋਂ ਬਾਅਦ ਭੰਡਾਰੀ ਪੁਲ ਨੂੰ ਇੱਕ ਚਲੇ ਜਾਂਦਾ, ਇੱਕ ਕ੍ਰਿਸਟਲ ਚੌਂਕ ਜਾਂਦਾ ਅਤੇ ਇੱਕ ਰਸਤਾ ਜਿਹੜਾ ਰਿਆਲਟੋ ਚੌਂਕ ਤੋਂ ਆਉਂਦਾ, ਉਸ ਦੇ ਵਿੱਚ ਇੱਕ ਕੱਟ ਛੋਟਾ ਜਿਹਾ ਦਿੱਤਾ ਗਿਆ ਸੀ, ਜਿੱਥੋਂ ਲੋਕ ਟੂ ਵੀਲਰ ਵਾਲੇ ਫਿਰ ਭੰਡਾਰੀ ਪੁਲ ਨੂੰ ਟਰਨ ਕਰ ਜਾਂਦੇ, ਪਰ ਉਹ ਰਸਤਾ ਬੰਦ ਕੀਤਾ ਗਿਆ ਕਿਉਂਕਿ ਅਸ਼ੋਕਾ ਟਾਕੀ ਚੌਂਕ ਵਿੱਚ ਜ਼ਿਆਦਾ ਰਸ਼ ਹੋ ਜਾਂਦਾ ਸੀ। ਇਸ ਕਾਰਨ ਉਹ ਰਸਤਾ ਬੰਦ ਕੀਤਾ ਗਿਆ, ਪਰ ਲੋਕਾਂ ਵੱਲੋਂ ਕਿਤੇ ਨਾ ਕਿਤੇ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ। ਹੁਣ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲੋਕ ਰਿਆਲਟੋ ਚੌਂਕ ਵੱਲੋਂ ਆ ਰਹੇ ਹਨ, ਉਹ ਕਿਵੇਂ ਇੱਥੋਂ ਕੱਟ ਲਾਗੋਂ ਗਲਤ ਢੰਗ ਨਾਲ ਇੱਥੋਂ ਆਪਣੀਆਂ ਗੱਡੀਆਂ ਲਿਜਾ ਰਹੇ ਹਨ। ਤੁਸੀਂ ਦੇਖ ਰਹੇ ਹੋ ਕਿ ਗਲਤ ਢੰਗ ਨਾਲ ਗੱਡੀਆਂ ਜਾ ਵੀ ਰਹੀਆਂ ਹਨ, ਕਿਉਂਕਿ ਰੋਂਗ ਸਾਈਡ ਹੀ ਲੋਕ ਗੱਡੀਆਂ ਜਾ ਰਹੇ ਭੰਡਾਰੀ ਪੁਲ ਤੇ। ਦੂਜੇ ਪਾਸੇ ਟਰੈਫਿਕ ਪੁਲਿਸ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ। ਅਗਰ ਉੱਥੋਂ ਕੱਟ ਬੰਦ ਕੀਤਾ, ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਮੋਟਰਸਾਈਕਲ ਚਾਲਕ, ਜਿਸ ਨੇ ਇੱਕ ਪਾਈਪ ਵੀ ਸਿਰ ਰੱਖਿਆ ਹੋਇਆ ਪਿੱਛੇ, ਕਿਸ ਤਰ੍ਹਾਂ ਗਲਤ ਢੰਗ ਨਾਲ ਉਹ ਪਾਰ ਕਰ ਰਿਹਾ ਸੜਕ। ਅੱਗੋਂ ਕੋਈ ਸਾਹਮਣੇ ਕੋਈ ਚੀਜ਼ ਆਉਂਦੀ ਹੈ ਤਾਂ ਉਸ ਵਿੱਚ ਅਗਰ ਵੱਜ ਜਾਂਦਾ ਤਾਂ ਕੌਣ ਜ਼ਿੰਮੇਵਾਰ ਹੋਵੇਗਾ ਇਸਦਾ? ਸੋ ਪੁਲਿਸ ਪ੍ਰਸ਼ਾਸਨ ਨੂੰ ਅਗਰ ਉਪਰਾਲੇ ਕੀਤੇ ਜਾ ਰਹੇ ਹਨ ਟਰੈਫਿਕ ਸੁਚਾਰੂ ਢੰਗ ਨਾਲ ਕਰਵਾਉਣ ਵਾਸਤੇ, ਤਾਂ ਲੋਕਾਂ ਨੂੰ ਵੀ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਪਰ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੋਕ ਗਲਤ ਢੰਗ ਨਾਲ ਇੱਥੋਂ ਜਾ ਰਹੇ ਹਨ। ਅਸ਼ੋਕਾ ਟਾਕੀ ਚੌਂਕ ਦੀ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇੱਕ ਕੱਟ ਪਹਿਲਾਂ ਟੂ ਵੀਲਰ ਵਾਸਤੇ ਦਿੱਤਾ ਗਿਆ ਸੀ ਕਿ ਜਿੱਥੋਂ ਲੋਕ ਟੂ ਵੀਲਰ ਸਾਈਡ ਤੋਂ ਲੰਘ ਸਕਦੇ ਨੇ, ਪਰ ਉਹ ਟੂ ਵੀਲਰ ਵਾਸਤੇ ਜਿਹੜਾ ਰਸਤਾ ਅੱਜ ਬੰਦ ਕੀਤਾ ਗਿਆ ਪੁਲਿਸ ਪ੍ਰਸ਼ਾਸਨ ਵੱਲੋਂ। ਉਸ ਤੋਂ ਬਾਅਦ ਲੋਕ ਇੱਥੇ ਹੁਣ ਗਲਤ ਢੰਗ ਨਾਲ ਕਰ ਰਹੇ। ਤੁਸੀਂ ਦੇਖ ਸਕਦੇ ਜਿਹੜੇ ਇੱਥੋਂ ਮੋਟਰਸਾਈਕਲ ਚਾਲਕ ਨੇ, ਉੱਥੋਂ ਗਲਤ ਢੰਗ ਨਾਲ ਆ ਰਹੇ ਹਨ। ਤੁਸੀਂ ਕੱਟ ਵਿੱਚੋਂ ਦੇਖ ਸਕਦੇ ਹੋ ਕਿ ਲੋਕ ਸਿੱਧਾ ਰਸਤਾ ਕ੍ਰਿਸਟਲ ਚੌਂਕ ਨੂੰ ਵੀ ਜਾਂਦਾ, ਜਿਹਨਾਂ ਭੰਡਾਰੀ ਪੁਲ ਜਾਣਾ, ਉਹ ਸਿੱਧਾ ਵੀ ਜਾ ਸਕਦੇ ਨੇ, ਪਰ ਲੋਕ ਸ਼ੋਰਟਕੱਟ ਲੈਂਦੇ ਹਨ। ਲੋਕਾਂ ਦੀ ਕੀ ਮਨਸ਼ਾ ਹੈ ਕਿ ਉਹ ਸ਼ੋਰਟਕੱਟ ਕਿਉਂ ਲੈਂਦੇ ਹਨ? ਕਿਉਂਕਿ ਤੁਸੀਂ ਦੇਖ ਸਕਦੇ ਕਿੰਨੀ ਦੇਰ ਇੱਥੇ ਇੰਤਜ਼ਾਰ ਕਰਨ ਤੋਂ ਬਾਅਦ ਇੱਕ ਜੋਮੈਟੋ ਵਾਲਾ ਵੀ ਹੈਗਾ, ਇੱਕ ਐਕਟਿਵਾ ਸਵਾਰ ਵੀ, ਉਸ ਤੋਂ ਬਾਅਦ ਇੱਕ ਹੋਰ ਮੋਟਰਸਾਈਕਲ ਸਵਾਰ ਹੈ ਜੋ ਕਿ ਗਲਤ ਢੰਗ ਨਾਲ ਇੱਥੇ ਰੋਂਗ ਸਾਈਡ ਨੂੰ ਜਾਣ ਲਈ ਮਜਬੂਰ ਹੋ ਰਿਹਾ। ਕਾਰਨ ਕੀ ਹੈ, ਇਹ ਸਮਝ ਤੋਂ ਬਾਹਰ ਹੈ ਕਿ ਅਗਰ ਲੋਕਾਂ ਵਾਸਤੇ ਕਾਨੂੰਨ ਬਣਾਏ ਜਾਂਦੇ ਹਨ ਤਾਂ ਲੋਕਾਂ ਨੂੰ ਕਾਨੂੰਨ ਦੀ ਪਾਲਣਾ ਕਰਨੀ ਚਾਹੀਦੀ ਹੈ। ਸੋ ਅਸੀਂ ਅੰਮ੍ਰਿਤਸਰ ਪੁਲਿਸ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜਾ ਉੱਥੋਂ ਕੱਟ ਬੰਦ ਕੀਤਾ ਹੈ, ਅਗਰ ਉਹ ਕੱਟ ਬੰਦ ਕੀਤਾ ਤਾਂ ਇੱਥੇ ਵੀ ਇੱਕ ਪੁਲਿਸ ਮੁਲਾਜ਼ਮ ਲਗਾਇਆ ਜਾਏ ਤਾਂ ਜੋ ਜਿਹੜੇ ਲੋਕ ਗਲਤ ਸਾਈਡ ਨੂੰ ਜਾ ਰਹੇ ਹਨ, ਉਹਨਾਂ ਦੇ ਚਲਾਨ ਕੀਤੇ ਜਾ ਸਕਣ। Amritsar Fastway ਖਬਰਾਂ ਲਈ ਸਹਿਯੋਗੀ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।